ਜੈ ਬਾਬਿਆਂ ਦੀ।
ਜੈ ਭਗਤਾ, ਬਹਿ ਜਾ ਭਗਤਾ।
ਹੋਰ ਕਿਵੇਂ ਬਾਬਾ?
ਵਧੀਆ ਵਧੀਆ ਭਗਤਾ, ਕਿਵੇਂ ਆਉਣਾ ਹੋਇਆ ਅੱਜ?
ਬਾਬਾ, ਸ਼ਾਂਤੀ ਨਹੀਂ ਮਿਲਦੀ।
ਸ਼ਾਂਤੀ ਕਰਕੇ ਤਾਂ ਬਾਬੇ ਇੱਥੇ ਬੈਠੇ ਆ। ਸ਼ਾਂਤੀ ਨਹੀਂ ਮਿਲੀ, ਸ਼ਾਂਤੀ ਦਾ ਤਾਂ ਵਿਆਹ ਹੋ ਗਿਆ, ਉਹ ਤਾਂ ਦੋ ਜਵਾਕ ਵੀ ਹੋ ਗਏ।
ਉਹ ਗੱਲ ਨਹੀਂ ਬਾਬਾ।
ਫਿਰ ਕਿਹੜੀ ਸ਼ਾਂਤੀ ਦੀ ਗੱਲ ਕਰਦਾ ਭਗਤਾ?
ਬਾਬਾ, ਮਨ ਦੀ ਸ਼ਾਂਤੀ ਨਹੀਂ ਮਿਲਦੀ।
ਭਗਤਾ, ਮਨ ਵੀ ਸ਼ਾਂਤ ਕਰ ਦਿਆਂਗੇ ਤੇਰਾ।
ਕਰੋ ਬਾਬਾ ਕੋਈ ਹੱਲ ਫਿਰ।
ਭਗਤਾ, ਹੱਲ ਤਾਂ ਕਰ ਦਿਆਂਗੇ। ਵਿਆਹ ਹੋ ਗਿਆ ਭਗਤਾ ਤੇਰਾ?
ਹਾਂ ਬਾਬਾ, ਵਿਆਹ ਤਾਂ ਹੋ ਗਿਆ।
ਫਿਰ ਸਿੱਧਾ ਕਹਿਣਾ ਭਗਤਾ ਵੀ ਘਰਾਂ ਵਾਲੀ ਤੋਂ ਦੁਖੀ ਆ।
ਹਾਂ ਹਾਂ ਬਾਬਾ, ਆਈ ਸਮਝ ਲੱਗ ਆਈ ਸਮਝ।
ਕੋਈ ਨਹੀਂ, ਕਰ ਦਿਆਂਗੇ ਹੱਲ ਤੇਰਾ। ਲੜਦੀ ਬਹੁਤ ਆ ਭਗਤਾ ਤੇਰੇ ਨਾਲ।
ਪੁੱਛ ਨਾ ਬਾਬਾ, ਬਹੁਤ ਦੁਖੀ ਆ ਘਰ ਵਾਲੀ ਤੋਂ।
ਭਗਤਾ, ਜਦੋਂ ਘਰਾਂ ਵਾਲੀ ਲੜੇ ਤੇ ਤੂੰ ਹੌਲੀ ਬੋਲਣਾ।
ਹੌਲੀ ਬਾਬਾ?
ਹਾਂ।
ਸਿੱਧਾ ਕਹਿ ਬਾਬਾ, ਘਰ ਵਾਲੀ ਥੱਲੇ ਲੱਗ ਜਾ। ਇਹ ਨਹੀਂ ਹੋਣਾ ਮੇਰੇ ਤੋਂ ਕੰਮ।
ਇਹ ਕੰਮ ਨਹੀਂ ਭਗਤਾ ਤੇਰੇ ਤੋਂ ਹੋਣਾ।
ਨਹੀਂ ਬਾਬਾ, ਇਹ ਨਹੀਂ ਹੋਣਾ ਆਪਣੇ ਤੋਂ।
ਚੱਲ ਫਿਰ ਬਾਬਿਆਂ ਦੇ ਸੰਗ ਰਲ। ਚੱਕ ਭਗਤਾ ਫਿਰ ਝੋਲਾ, ਕਰਾਈਏ ਤੇਰੀ ਤਿਆਰੀ।
ਲੋ ਬਾਬਾ ਜੀ।
ਬਹਿ ਜਾ ਭਗਤਾ। ਲੈ ਭਗਤਾ, ਕਰਾਤੀ ਤੇਰੀ ਤਿਆਰੀ।
ਜੈ ਬਾਬਿਆਂ ਦੀ।
ਕੱਲ ਨੂੰ ਅਗਲੇ ਪਿੰਡ ਦੀ ਵਾਰੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਭਗਤਾ, ਪਾ ਝੋਲਾ ਤੇ ਲਾ ਬਾਬਿਆਂ ਨਾਲ ਯਾਰੀ।
ਪੱਕੀ ਯਾਰੀ ਬਾਬਾ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਚਲੋ ਬਾਬਾ।